ਆਡੀ ਉੱਡੀ ਕਢਾ ਦੂੰ ਤਾਂ ਵੱਡੀ ਗੱਡੀ, ਕਰੋੜ ਕਰੋੜ ਰੁਪਈਆ ਲਾ ਦੂੰ ਤਾਂ ਕਾਹਦੇ ਵਾਸਤੇ ਪੰਦਰਾਂ ਵੀਹ ਲੱਖ ਰੁਪਏ ਨਾਲ ਕਿੱਥੇ।
ਓਹੋ ਉਹ ਕਢਾ ਲਾਂਗੇ ਆਡੀ ਆਡੀ ਵੀ ਕਢਾ।
ਹਾਂ ਦੇ ਦੇ ਫਿਰ, ਪੰਜ ਸਾਲ ਹੋ ਗਏ।
ਪਿੱਛੇ ਨਹੀਂ ਬੇਇੱਜ਼ਤੀ ਕਰੀ ਜਾਣਾ ਤੂੰ। ਆ ਲੈ ਯਾਰ, ਤੂੰ ਕੀ ਯਾਦ ਰੱਖੇਗਾ ਚੱਕ। ਆਏ ਹਾਏ ਹਾਏ ਹਾਏ, ਕਣਕ ਤਾਂ ਅੱਜ ਆਉਂਦੀ ਐ ਪੂਰੇ ਸ਼ਰਾਟੇ ਮਾਰਦੀ ਹੈ। ਖੱਬੀ ਖਾਣ ਕਣਕ ਆ, ਫਸਲ ਤਾਂ ਜੱਟਾ ਹੋ ਗਈ ਆਪਣੀ ਪੂਰੀ ਵਧੀਆ। ਇਹ ਤਾਂ ਕਹਿੰਦੇ ਆ ਕਿ ਹੁਣ ਤੂੰ ਥਾਰ ਕਢਾ, ਇਹ ਤਾਂ ਲਿਆਉਣੀ ਪਊ ਗੱਡੀ ਹੁਣ। ਇਹ ਫਸਲ ਵਾਲੀ ਵਧੀਆ, ਭਾਵੇਂ ਉਹ ਸ਼ਰੀਕਾਂ ਦੇ ਕਾਲਜੇ ਫੂਕਣੇ ਪੈਣੇ ਆ ਥਾਰ ਕਢਾ ਕੇ। ਐਂ ਤਾਂ ਗੱਲ ਬਣਨੀ ਨਹੀਂ। ਚੱਲ ਦੇਖਦੇ ਆ ਹੁਣ ਫਿਰ ਆਪਾਂ ਕਣਕ ਸੁੱਟਦੇ ਆ ਮੰਡੀ 'ਚ, ਆੜ੍ਹਤੀ ਤੋਂ ਫੜਦੇ ਆ ਪੈਸੇ ਫਿਰ।
ਆਡੀ ਉੱਡੀ ਕਢਾ, ਆਡੀ ਉੱਡੀ, ਥਾਰ ਥੂਰ ਨਾਲ ਨਹੀਂ ਗੱਲਬਾਤ ਬਣਨੀ।
ਹੋ ਭਾਈ ਕੀ ਹਾਲ ਆ? ਹੋਰ ਬਾਈ ਕਿਵੇਂ ਆ?
ਹਾਲ ਤਾਂ ਵਧੀਆ, ਆਡੀ ਉੱਡੀ ਕਢਾ ਦੂੰ ਤਾਂ ਵੱਡੀ ਗੱਡੀ, ਕਰੋੜ ਕਰੋੜ ਰੁਪਈਆ ਲਾ ਦੂੰ ਤਾਂ ਕਾਹਦੇ ਵਾਸਤੇ ਪੰਦਰਾਂ ਵੀਹ ਲੱਖ ਰੁਪਏ ਨਾਲ ਕਿੱਥੇ ਸਰਦਾ ਸੁਣੂ ਬਈ।
ਓਹੋ ਉਹ ਕਢਾ ਲਾਂਗੇ ਆਡੀ ਆਡੀ ਵੀ ਕਢਾ। ਉਹ ਬਾਈ ਕੀ ਹਾਲ? ਉਹ ਨਹੀਂ ਨਹੀਂ ਕਢਾਵਾਂਗੇ ਆਪਾਂ ਆਡੀ ਉੱਡੀ ਵੀ ਕਢਾ ਲਾਂਗੇ, ਅਸਲਾ ਉਸਲਾ ਵੀ ਲੈਣ ਦੀ ਸੋਚਦਾ ਪਿਆ ਹਜੇ ਤਾਂ।
ਹਾਲ ਤਾਂ ਵਧੀਆ। ਹਾਂ ਤੂੰ ਗੱਡੀਆਂ ਲੈ ਦੋ, ਹਾਂ ਇੱਕ ਤਾਂ ਲੈ ਤੂੰ ਆਡੀ, ਇੱਕ ਲੈ ਤੂੰ ਮਰਸੀਡੀਜ਼, ਦੋ ਗੱਡੀਆਂ ਲੈ, ਇੱਕ ਨਾਲ ਨਹੀਂ ਸਰਦਾ ਹੈਗਾ।
ਅੱਛਾ ਹਾਂ
ਕਿਉਂਕਿ ਬਈ ਤੇਰੀ ਕਣਕ ਹੈਗੀ ਵਧੀਆ, ਠੀਕ ਆ, ਉਹ ਨਹੀਂ ਕਹਿੰਦਾ ਵੀ ਝੋਟੇ ਦੇ ਸਿਰ ਵਰਗੀ ਕਣਕ ਆ ਗਈ।
ਸਹੀ ਗੱਲ ਆ ਬਾਈ, ਤਾਂ ਤੈਂ ਅੱਖਾਂ ਖੋਲਤੀਆਂ ਮੇਰੀਆਂ।
ਹੂੰ ਹੂੰ ਤੇ ਕੋਲੇ ਰੱਖੀ ਅਸਲਾ, ਅਸਲਾ ਵੀ ਫਿਰ ਜ਼ਰੂਰੀ ਹੈਗਾ, ਕਿਉਂਕਿ ਬਈ ਇੰਨੀਆਂ ਗੱਡੀਆਂ ਹੋਣਗੀਆਂ, ਬੈਰ ਵੀ ਹੋਣਗੇ, ਫਿਰ ਸਿੱਧੀ ਜਿਹੀ ਗੱਲ ਆ ਨਾ ਵੀ
ਆ ਯਾਰ ਧੱਕ ਪਾਉਣੀ ਪਊ ਪਿੰਡ 'ਚ ਫਿਰ।
ਤੱਕ ਤਾਂ ਪਾਉਣੀ ਪਊਗੀ।
ਆ ਫਿਰ ਇਹਦੀ ਇਹਦਾ ਕੁੰਡੀ ਜੁੱਤੀ ਰੱਖਣੀ ਪਊ ਹਨਾ, ਚਾਦਰਾ ਲਾ ਕੇ ਚਿੱਟਾ ਚਾ ਕੁੜਤਾ ਪਜਾਦਰਾ ਲਾਉਣਾ ਪਊ, ਖੁੰਡਾ ਰੱਖਣਾ ਪਊ ਫਿਰ ਗੱਡੀ 'ਚ।
ਹਾਂ ਹਾਂ ਸਾਹ ਕਰਨੀ ਪਊਗਾ ਫੇਰ ਹੀ ਫਾਇਦਾ।
ਹਾਂ
ਰੋਡ ਤੇ ਜ਼ਮੀਨ ਹੈਗੀ, ਮੈਂ ਤਾਂ ਕਹਿੰਦਾ ਵੀ ਇੱਧਰ ਪਾਸੋਂ ਕਿੱਲਾ ਕੁ ਵੇਚ ਹੀ ਦੇ, ਦੇਖਿਆ ਜਾਊਗਾ। ਕੋਠੀ ਲੈ ਲਾ ਚੰਡੀਗੜ੍ਹ ਜਾ ਕੇ।
ਗੱਲ ਤਾਂ ਭਾਈ ਤੇਰੀ ਠੀਕ ਐ,
ਹੂੰ
ਗੱਡੀ ਤਾਂ ਫਿਰ ਕੋਠੀ ਤੇ ਗੱਡੀ ਚੰਡੀਗੜ੍ਹ ਹੀ ਜੱਚਦੀਆਂ ਹਨਾ।
ਹੂੰ ਹਾਂ ਹਾਂ
ਫਿਰ ਤਾਂ ਹੁਣ ਐ ਆ ਬਾਈ ਗੱਡੀ ਲੈਣੀ ਪਊ ਵਧੀਆ, ਕੋਠੀ ਫਿਰ ਤਾਂ ਚੰਡੀਗੜ੍ਹ ਹੀ ਸੈੱਟ ਰਹੂ।
ਹਾਂ
ਫਿਰ ਇਹਦਾ ਜੱਟ ਦੀ ਚੜ੍ਹਾਈ ਹੋ ਜੂ, ਜਦੋਂ ਪਿੰਡ ਗੇੜਾ ਵੱਜਿਆ ਕਰੂ ਅਗਲਾ ਕਹਿਣਗੇ ਚੰਡੀਗੜ੍ਹ ਵਾਲਾ ਸਰਦਾਰ ਆਇਆ ਹੋਇਆ ਹਨਾ।
ਹਾਂ ਤਾਂ ਕਿ ਹੂੰ ਚੰਡੀਗੜ੍ਹ ਦਾ ਸਰਦਾਰ ਆਇਆ, ਸਹੀ ਗੱਲ ਹੈਗੀ।
ਜ਼ਮੀਨ ਦਾ ਠੇਕੇ ਦੇ ਦਾਂਗੇ ਸਾਰੀ, ਨਜ਼ਾਰੇ ਲੁੱਟਾਂਗੇ ਚੰਡੀਗੜ੍ਹ।
ਹੂੰ ਸਹੀ ਗੱਲ ਆ।
ਪੈਸਾ ਵਾਧੂ ਹੋ ਜੂ ਫਿਰ ਆਪਣੇ ਕੋਲ ਨਾ,
ਵਾਧੂ ਤਾਂ ਹੈਗੀ ਆ ਪੈਸਾ ਹਨਾ ਤੇਰੇ ਲਵੇ, ਠੀਕ ਆ।
ਪੈਸਾ ਵਾਧੂ ਬਾਈ ਯਾਰ।
ਮੇਰੇ ਵਾਲਾ ਮੋੜ ਦੇ ਯਾਰ, ਐਂ ਕਿਉਂ ਕਰ ਦਾਂਗਾ ਯਾਰ ਤੂੰ ਇੰਨੀ ਤੂੰ ਬਿਨਾਂ ਗੱਡੀ ਲੈ ਲਈ, ਕੋਠੀ ਪਾ ਲਈ, ਮੇਰੇ ਪੈਸੇ ਦਾ ਮੋੜ ਦੇ,
ਖੜ ਜਾ ਯਾਰ, ਦੇ ਦਾਂਗੇ ਯਾਰ, ਉਹ ਦੇ ਦਾਂਗੇ। ਓਏ ਹਜੇ ਲੈ ਤਾਂ ਲੈਣ ਦੇ।
ਉਹੀ ਫੁਕਰੀਆਂ ਮਾਰੀ ਜਾਂਦਾ ਫਿਰ।
ਉਹ ਫੁਕਰੀਆਂ ਉਹ ਫਸਲ ਤਾਂ ਦੇਖ ਲੈ ਬਾਈ ਯਾਰ ਹਜੇ ਆ ਇਹਨੂੰ ਆ ਕੌਣ ਲਊਗਾ ਇਹਨੂੰ? ਇਹ ਵੱਢ ਕੇ ਮੰਡੀ 'ਚ ਸੁੱਟੂ, ਫੇਰ ਹੀ ਚੀਜ਼ਾਂ ਲਊਂਗਾ, ਫੇਰ ਉਦੋਂ ਮੁੜ ਕੇ ਦੇਖਾਂ।
ਆ ਗਏ ਨਾ ਹੋਰ ਪਾਸੇ, ਹੁਣ ਹੋਰ ਪਾਸੇ ਤੁਰ ਪਿਆ ਹੁਣ ਤੂੰ।
ਉਹ ਖੜ ਜਾ, ਉਹ ਮੈਂ ਪਿੰਡ ਛੱਡ ਉਹ ਮੈਂ
ਜਦੋਂ ਜਦੋਂ ਪੈਸੇ ਆਈ ਬਾਈ ਜੀ ਮੋੜਨ ਵਾਲੀ ਨਾ, ਉਦੋਂ ਫਿਰ ਦੂਜੇ ਪਾਸੇ ਹੋ ਜਾਂਦੇ ਹੋ।
ਉਹ ਬਾਈ ਜੀ
ਆਹ ਬਹਾਨਾ ਵੀ ਹੁੰਦਾ ਵੀ ਮੈਂ ਕਿਹੜਾ ਪਿੰਡ ਛੱਡ ਕੇ ਭਾਜੂ।
ਹਾਂ ਮੈਂ ਕਿਹੜਾ ਪਿੰਡ ਛੱਡ ਚੱਲਿਆ ਆ।
ਦੱਸ ਜ਼ਮੀਨ ਉਰੀ, ਚੱਲ ਮੈਂ ਪਿੰਡ ਛੱਡ, ਜ਼ਮੀਨ ਤਾਂ ਉਰੀ ਰਹੂ।
ਸਾਰੇ ਬਹਾਨੇ ਪਤਾ ਨਹੀਂ ਮੈਨੂੰ, ਸਾਰੇ ਬਹਾਨੇ ਪਤਾ ਨੇ ਜਿਹੜੇ ਤੁਸੀਂ ਮਾਰਦੇ, ਕਿਉਂਕਿ ਬਈ ਤੁਹਾਡੇ ਇਹੀ ਬ- ਬਹਾਨੇ ਮੈਨੂੰ ਪੰਜ ਸਾਲ ਹੋ ਗਏ ਸੁਣਦਿਆਂ ਨੂੰ।
ਉਹ ਬਾਈ ਐਂ ਨਾ ਕਰ, ਉਹ ਤੇਰੇ ਉਹ ਫਿਰ ਹਜ ਫਿਰ ਕਿੱਡੀ ਗੱਲ ਹੋ ਗਈ ਬਾਈ, ਐਵੇਂ ਨਾ ਐਵੇਂ ਓਏ ਰੂੜ, ਓਏ ਰੂੜ,
ਹਜੇ ਗੱਲ ਹੀ ਨਹੀਂ। ਅਸੀਂ ਗੱਡੀਆਂ 'ਤੇ ਨਹੀਂ ਬਹਿਣਾ ਹੈਗਾ, ਅਸੀਂ ਪ- ਪਲਾਟ ਨਹੀਂ ਲੈਣੇ, ਅਸੀਂ ਕੋਠੀਆਂ ਨਹੀਂ ਪਾਉਣੀਆਂ ਹੈਗੀਆਂ।
ਉਹ ਬਾਈ ਪਾਉਣੀ ਆ, ਮੈਂ ਕਦੋਂ ਕਹਿੰਦਾ, ਮੈਂ ਕਦੋਂ ਤੁਹਾਡਾ ਸੀਮੈਂਟ ਰੇਤਾ ਚੱਕ ਲਿਆ?
ਹਾਂ,
ਮੈਂ ਗੱਲ ਉਹ ਬਾਰ ਬਾਰਾਂ ਸਾਲਾਂ ਬਾਅਦ
ਉਹ ਚੱਕਣ ਵਾਲਾ ਕੰਮ ਹੀ ਆ, ਪੈਸੇ ਦੇਣੇ ਨਹੀਂ। ਇਹ ਝੋਟੇ ਦੇ ਸਿਰ ਵਰਗੀ ਹੋ ਗਈ, ਆਪਾਂ ਗੱਡੀਆਂ ਲੈ ਲਾਂਗੇ, ਆਪਾਂ ਥਾਰ ਲੈ ਲਾਂਗੇ। ਉਹ ਮੇਰੇ ਤਾਂ ਮੋੜ ਦੇ,
ਫਿਰ ਐ ਮੁੜ ਜਾਣਗੇ।
ਹੋਰ ਕਿਵੇਂ ਮੋੜਨਗੇ ਫਿਰ?
ਬਾਰਾਂ ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਆ, ਇਹਦਾ ਖੜ ਜਾ।
ਇਹ ਤਾਂ ਮੁੱਕਰਨ ਵਾਲੀ ਗੱਲ ਹੈ ਇਹ ਤਾਂ ਬਈ।
ਮੈਂ ਕਦੋਂ ਮੁੱਕਰਿਆ?
ਪਤਿੰਦਰਾ ਪੰਜ ਸਾਲ ਹੋ ਗਏ ਹਜੇ, ਜਾਣੀ ਕਿ ਸੱਤ ਸਾਲ ਹੋਰ ਪਏ ਨੇ।
ਕਿੰਨੇ ਦੇਣੇ ਆ ਤੇਰੇ ਯਾਰ?
ਡੇਢ ਸੌ ਰੁਪਈਆ ਹਾਂ ਦੇ ਦੇ ਫਿਰ, ਪੰਜ ਸਾਲ ਹੋ ਗਏ।
ਬਸ ਡੇਢ ਸੌ ਰੁਪਏ ਪਿੱਛੇ ਨਹੀਂ ਬੇਇੱਜ਼ਤੀ ਕਰੀ ਜਾਂਦਾ ਤੂੰ। ਆ ਲੈ ਯਾਰ, ਤੂੰ ਕੀ ਯਾਦ ਰੱਖੇਗਾ? ਚੱਕ
ਉਹ ਕਿੰਨਾ ਬਸਰਮਾ ਬੰਦਾ, ਉਹ ਕਿੰਨਾ ਬਸਰਮ ਬੰਦਾ, ਇੰਨੀ ਇੰਨੀ ਬੇਇੱਜ਼ਤੀ ਕਰਾਉਣ ਤੋਂ ਬਾਅਦ ਵੀ ਦਸ ਰੁਪਈਏ ਕੱਢਣੇ, ਦਸ ਰੁਪਈਏ।
ਇੱਕ ਸੌ ਚਾਲੀ ਫੇਰ ਲੈ ਜੀ, ਜਾ ਡੰਡੀ ਪੈ ਯਾਰ। ਉਹ ਜਾ ਯਾਰ, ਬੇਇੱਜ਼ਤੀ ਕਰਨ ਦੇ। ਓਏ ਦਸ ਮਿਲ ਗਏ ਨਹੀਂ, ਮੈਂ ਵੀ ਖੋ ਲੈਣੇ ਆ। ਵਗ ਜਾ।
ਉਹ ਜਾ ਯਾਰ, ਇੱਕ ਸੌ ਚਾਲੀ ਰਹਿ ਗਏ, ਯਾਦ ਰੱਖਿਓ ਬਈ ਇੱਕ ਸੌ ਚਾਲੀ।
ਹਾਂ ਲੈ ਲਈ, ਲੈ ਲਈ, ਮੈਂ ਪਿੰਡ ਨਹੀਂ ਛੱਡ ਕੇ ਭੱਜ ਲਿਆ।